ਮਾਰਦਾ ਭੜਾਕੇ, ਠੰਡ ਬੜੀ ਹੈ ਨਾ, ਤਾਂ ਬਹੁਤ ਔਖਾ ਹੋਇਆ ਸਾਰਾ। ਨਾਲੇ ਆਪਣਾ ਜਗਨ ਭਰਾ ਵੀ ਆ ਗਿਆ। ਸੋ ਚੱਲਦੇ ਦੋਵੇਂ ਮਿੱਤਰੋ, ਵਾਹੁੰਦੇ ਮਿੱਤਰੋ ਤਵੀਆਂ ਜਾ ਕੇ। ਸੋ ਜਗਨ, ਗ੍ਰਿਲ ਖੋਲ੍ਹ ਚੱਲੀਏ ਇਹਦੀ?
ਹਾਂ।
ਏਦਾਂ ਲੈ ਜਾਈਏ।
ਹਾਂ।
ਇਹ ਕਿਹੜੀ ਡਿੱਗਣ ਦੀ?
ਆਹੋ।
ਵਾਹ ਭਾਈ ਓਏ। ਮੈਂ ਜੀ ਬਾਈ ਚਾਹ ਪੀ ਲੈਨੇ ਹੈ। ਚਾਹ ਆ ਗਈ ਪਿੰਡੋਂ ਆਪਣੀ। ਚਾਹ ਨਾਲ ਕੁਝ ਆਇਆ ਵੀ।
ਹਾਂ।
ਵੇਖ ਖੋਲ੍ਹ ਕੇ ਕੀ ਆ, ਮੇਰੇ ਹਿਸਾਬ ਨਾਲ ਤੇ ਰਸ ਨੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਵਧੀਆ ਹੋਵੋਗੇ। ਅਸੀਂ ਵਧੀਆ, ਠੀਕ ਠਾਕ, ਬੈਸਟ ਆ। ਸੋ ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਸੋ ਅੱਜ ਆਪਾਂ ਮਿੱਤਰੋ ਖੜਦੇ ਹਾਂ Swaraj ਨੂੰ ਪੈਲੀ 'ਚ। ਸੋ ਛੱਡਦੇ ਹਾਂ ਜਾ ਕੇ ਬਈ ਤਵੀਆਂ, ਸੋ ਵਾਹੁੰਦੇ ਹਾਂ ਪੈਲੀ। ਸੋ ਆਪਣਾ ਗੰਨੇ ਦਾ ਕੰਮ ਹੋ ਗਿਆ ਫਾਈਨਲੀ ਕੰਪਲੀਟ। ਸੋ ਚੱਲਦੇ ਆਪਾਂ ਲੈ ਕੇ Swaraj ਨੂੰ ਬਈ, ਜਿਹੜੀ ਵਿਹਲੀ ਪਈ ਆ ਪੈਲੀ, ਉਹਨੂੰ ਵਾਹੁੰਦੇ ਹਾਂ ਜਾ ਕੇ, ਕਿਉਂਕਿ ਮੱਕੀ ਲਾਉਣੀ ਆਪਾਂ ਪਿੱਛੇ। ਤੇ ਅੱਜ ਆਪਣਾ ਲੋਹੜੀ ਦਾ ਤਿਉਹਾਰ ਹੈ, ਲੋਹੜੀ ਦਾ ਦਿਨ ਆ, ਤੇ ਸਾਰੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ ਵਧਾਈਆਂ ਲੋਹੜੀ ਦੀਆਂ। ਸੋ ਕੰਗ੍ਰੈਚੁਲੇਸ਼ਨਸ। ਸੋ ਮਿਲਦੇ ਆ ਤੁਹਾਨੂੰ, ਬਣੇ ਰਹੋ ਇੱਦਾਂ ਹੀ। ਲਓ ਜੀ ਮਿੱਤਰੋ, ਆ ਖੜਾ ਆਪਣਾ Swaraj ਸ਼ੈੱਡ 'ਚ। ਸੋ ਕੱਢਦੇ ਇਹਨੂੰ ਆਪਾਂ ਬਾਹਰ। ਸੋ ਪਾਉਂਦੇ ਇਹਦੇ ਮਗਰ ਤਵੀਆਂ। ਸੋ ਚੱਲਦੇ, ਆਪਣਾ ਜਗਨ ਭਰਾ ਵੀ ਆ ਗਿਆ। ਸੋ ਚੱਲਦੇ ਦੋਵੇਂ ਮਿੱਤਰੋ, ਵਾਹੁੰਦੇ ਮਿੱਤਰੋ ਤਵੀਆਂ ਜਾ ਕੇ। ਸੋ ਜਗਨ, ਗ੍ਰਿਲ ਖੋਲ੍ਹ ਚੱਲੀਏ ਇਹਦੀ?
ਹਾਂ, ਖੋਲ੍ਹ ਦਈਏ।
ਇਹ ਗ੍ਰਿਲ ਲਾਹ ਦਈਏ ਯਾਰ ਬੈਂਪਰ ਗਾੜੀਓਂ, ਕਿਉਂਕਿ ਵੇਟ ਬਹੁਤ ਜ਼ਿਆਦਾ ਅੱਗੇ, ਟਾਇਰ ਮਲੇ ਜਾ ਰਹੇ ਸਾਰੇ ਆਪਣੇ ਅੱਗੋਂ। ਟਾਇਰ ਕਾਫੀ ਘਸ ਗਿਆ ਕਿਉਂਕਿ ਹੈਵੀ ਬਹੁਤ ਜ਼ਿਆਦਾ ਆਪਣਾ ਬੈਂਪਰ। ਸੋ ਗ੍ਰਿਲ ਅੱਗੋਂ ਲਾਹ ਦਿੰਦੇ ਆ, ਬੈਂਪਰ ਨਿਰਾ ਹੀ ਰਹਿਣ ਦਿੰਦੇ ਆਪਾਂ। ਸੋ ਮਿੱਤਰੋ, ਪਹਿਲਾਂ ਆਪਾਂ ਗ੍ਰਿਲ ਖੋਲ੍ਹ ਲੈਂਦੇ ਹਾਂ ਕਿਉਂਕਿ ਬਾਹਰ ਠੰਡ ਬਹੁਤ ਜ਼ਿਆਦੀ ਆ। ਸੋ ਅੰਦਰ ਸ਼ੈੱਡ 'ਚ ਥੋੜ੍ਹਾ ਬਚਾਅ, ਅੰਦਰ ਹੀ ਆਪਾਂ ਗ੍ਰਿਲ ਖੋਲ੍ਹ ਕੇ ਫੇਰ ਹੀ ਕੱਢਦੇ Swaraj ਨੂੰ ਬਾਹਰ। ਲਓ ਜੀ, ਬਹੁਤ ਜ਼ਿਆਦਾ ਹੈਵੀ ਕੱਸੇ ਨਾਲ ਹੈ। ਮਿੱਤਰੋ, ਗ੍ਰਿਲ ਆਪਾਂ ਲਾ ਕੇ ਰੱਖ ਚੱਲਦੇ ਹਾਂ। ਇਹ ਵੀ ਗੰਨੇ ਕਰਕੇ ਲਾਉਣੀ ਪੈਂਦੀ, ਵੈਸੇ ਤੇ ਨਿਰਾ ਬੈਂਪਰ ਲੰਮਾ ਹੀ ਵਧੀਆ ਲੱਗਦਾ। ਇਹ ਵਾਲਾ ਬੈਂਪਰ ਆਪਾਂ ਲਵਾ ਕੇ ਉਹ ਲੰਮਾ ਬੈਂਪਰ ਲਵਾ ਦੇਣਾ 3 ਫੁੱਟਾ। ਫਿਰ ਵੇਖਿਓ ਆਪਣੀ Swaraj ਦੀ ਡੈਕੋਰੇਸ਼ਨ।
ਏਦਾਂ ਲੈ ਜਾਈਏ।
ਹਾਂ।
ਇਹ ਕਿਹੜੀ ਡਿੱਗਣ ਦੀ?
ਆਹੋ।
ਵਾਹ ਭਾਈ ਓਏ। ਲਓ ਜੀ ਮਿੱਤਰੋ, ਗ੍ਰਿਲ ਆਪਣੀ ਖੁੱਲ੍ਹ ਗਈ, ਕੱਢਦੇ ਆ Swaraj ਨੂੰ ਬਾਹਰ। ਸੋ ਚੱਲਦੇ ਆ ਆਪਾਂ ਤਵੀਆਂ ਲੈ ਕੇ।
ਇੱਕ ਅੰਦਰ ਵੀ ਪਾਣਾ।
ਅੰਦਰ।
ਲੱਗੇ ਆ ਸਟਾਰਟ ਕਰਨਾ।
ਔਖਾ ਹੋਣਾ ਸਟਾਰਟ।
ਹਾਂ।
ਚੱਲਣ ਦੇ, ਚੱਲਣ ਦੇ, ਸਭ ਠੀਕ ਆ।
ਪੱਕਾ ਸਟਾਰਟ ਹੋਇਆ ਪੂਰਾ।
ਮਾਰਦਾ ਭਮਾਕੇ, ਠੰਡ ਬੜੀ ਹੈ ਨਾ, ਤਾਂ ਬਹੁਤ ਔਖਾ ਹੋਇਆ ਸਟਾਰਟ। ਨਾਲੇ ਥੋੜ੍ਹਾ ਜਿਹਾ ਆਪਣੇ Swaraj ਦਾ ਸੈਲਫ ਵੀ ਜਾਮ ਆ, ਤਾਂ ਕਰਕੇ ਸੈਲਫ ਵੀ ਸਾਫ਼ ਕਰਾਉਣ ਵਾਲਾ। ਸੋ ਚਾਰਜਰ ਵਾਲਾ ਤੇ ਵੱਡਾ ਲਵਾਤਾ ਹੈ, ਚਾਰਜਰ ਵਾਲੀ ਕੋਈ ਕਮੀ ਨਹੀਂ, ਬਸ ਆਪਣੇ ਥੋੜ੍ਹਾ ਜਿਹਾ ਸੈਲਫ 'ਚ ਨੁਕਸ ਆ। ਲਓ ਜੀ ਮਿੱਤਰੋ, ਟਰੈਕਟਰ ਆਪਣਾ ਉਧਰ ਸਟਾਰਟ ਹੈ ਸ਼ੈੱਡ 'ਚ, ਗਰਮ ਹੋ ਰਿਹਾ ਆਪਣਾ ਟਰੈਕਟਰ। ਸੋ ਆਪਾਂ ਬਈ ਇੱਕ ਵਾਰੀ ਚਾਹ ਪੀ ਕੇ ਤੁਰਦੇ ਆਂ, ਫਿਰ ਚੱਲਦੇ ਆਂ ਮਿੱਤਰੋ, ਚਾਹ ਸ਼ਾਹ ਪੀ ਕੇ।
ਕਿਉਂਕਿ ਠੰਡ ਬਹੁਤ ਜ਼ਿਆਦੀ ਆ ਬਾਹਰ ਤੇ ਧੁੰਦੋ ਧੁੰਦੀ ਹੋਇਆ ਪਿਆ ਕੰਮ।
ਠੰਡ ਬਹੁਤ ਹੈ।
ਲਓ ਜੀ, ਗ੍ਰਿਲ ਲਾਉਣ ਦੇ ਨਾਲ ਟਰੈਕਟਰ ਦੀ ਲੁੱਕ ਹੋਰ ਵਧੀਆ ਲੱਗਣ ਲੱਗ ਪਈ। ਸੋ ਵਧੀਆ ਲੱਗਣ ਲੱਗ ਪਿਆ ਟਰੈਕਟਰ ਅੱਗੇ ਨਾਲੋਂ। ਲਓ ਜੀ ਮਿੱਤਰੋ, ਪਹੁੰਚ ਗਏ ਪੈਲੀ 'ਚ। ਸੋ ਗੇਟ ਆਪਣਾ ਬੰਦ ਆ। ਹਵਾ ਵੀ ਬਹੁਤ ਤੇਜ਼ ਚੱਲਦੀ ਪਈ, ਠੰਡ ਬੜੀ ਜ਼ਿਆਦੀ ਆ। ਲੈ ਵੀ ਜਗਣਾ, ਖੋਲ ਦੇ ਗੇਟ ਬਈ, ਜਾਈਏ Swaraj ਨੂੰ ਗਾਂਹ। ਉਹ ਤਵੀਆਂ ਮਿੱਤਰੋ ਅਸੀਂ ਪਾ ਲਈਆਂ ਸੀ, ਕਿਉਂਕਿ ਆਪਣੇ ਭਰਾ ਜਿਨ੍ਹਾਂ ਦੀਆਂ ਤਵੀਆਂ ਆ, ਕਿਉਂਕਿ ਆਪਣੀਆਂ ਤਵੀਆਂ ਹੈ ਨਹੀਂ, ਇਹ ਤਿਆਰ ਕਰਾਵਾਂਗੇ ਨਵੀਆਂ। ਉਹ ਹੁਣ ਆਪਾਂ ਟਾਈਮ ਸਾਰ ਲਿਆ ਤਵੀਆਂ ਮੰਗ ਕੇ। ਜੰਦਰਾ ਵਿੱਚੇ ਲਾ ਦੇ ਉਹਦੇ ਬੂਹੇ ਦੇ। ਲਓ ਜੀ ਮਿੱਤਰੋ, ਉੱਥੇ ਰੱਖ ਦੇ ਚਾਬੀ, ਉੱਥੇ ਰੱਖ ਦੇ। ਗੇਟ ਨਾਲ ਸੇਫਟੀ ਬਹੁਤ ਹੈ, ਕਿਉਂਕਿ ਜੇ ਕੋਈ ਗਾੜੀ ਆਪਣੇ ਚੁਬਾਰੇ 'ਚ ਜਾਊਗਾ ਤਾਂ ਤੁਰ ਕੇ ਜਾਊਗਾ, ਕਿਉਂਕਿ ਕੋਈ ਫਿਰ ਸੰਦ ਗਾਂਹ ਜਾਂਦਾ ਨਹੀਂ। ਸੋ ਇਸ ਕਰਕੇ ਲਾਇਆ ਗੇਟ। ਸੋ ਜਦੋਂ ਆਪਾਂ ਸ਼ਾਮ ਨੂੰ ਘਰੇ ਜਾਣਾ, ਗੇਟ ਮਾਰ ਕੇ ਚੱਲ ਜੀਦਾ, ਫਿਰ ਗਾੜੀ ਕੋਈ ਸੰਦ ਖੜ ਨਹੀਂ ਸਕਦਾ, ਕਿਉਂਕਿ ਆਪਣੇ ਚੁਬਾਰੇ 'ਚ ਸਮਾਨ ਸਮੂਨ ਵੀ ਕਾਫੀ ਪਿਆ, ਤਾਂ ਕਰਕੇ ਫਿਰ ਗੇਟ ਲਾਇਆ ਇੱਥੇ, ਕਿਉਂਕਿ ਜਿੰਦਰਾ ਲਾ ਕੇ ਚੱਲ ਜਾਈਦਾ। ਚਾਬੀ ਉੱਥੇ ਰੱਖ ਦੇਣੀ। ਲਿਫਟ ਜਾਣ ਦੇ ਤਾਂ ਚੁੱਕ ਦੇ, ਚੱਲ ਬਸ। ਆਣਾ ਪੜੇਗਾ। ਇੱਧਰ ਆ। ਨਹੀਂ, ਇੱਥੇ ਆ। ਆ ਗੁੱਲਾ ਕੱਢਣਾ ਪੈਣਾ ਨੱਪ ਕੇ।
ਹਾਂ।
ਆ ਖਿੱਚ ਗੁੱਲਾ।
ਮੇਰੇ ਸ਼ੂਜ਼ ਖਰਾਬ।
ਲੈ, ਸੌਖਾ ਕੰਮ ਹੈ ਤੇ। ਸ਼ੂਜ਼ ਖਰਾਬ ਹੋ ਗਏ ਨੇ? ਚੱਲ ਕੋਈ ਚੱਕਰ ਨਹੀਂ। ਹੁਣ ਤੋਰ ਗਾਂਹ।
ਸੁੱਟ ਦੇ ਇਹਨੂੰ, ਖਿੱਚ ਲਾ।
ਵੱਜਣਾ ਹੀ ਆ ਕੇ ਲੱਤਾਂ ਤੇ। ਥੋੜਾ ਜਿਹਾ ਗਾਂਹ ਤੋਰ।
ਲਿਫਟ ਸੁੱਟ ਲਾ। ਇੱਥੇ ਰੱਖ। ਚਲ ਆ ਜਾ, ਚੱਕ ਦਈਏ ਇਹਨੂੰ ਤਾਂ।
ਹੈਂ?
ਮੈਂ ਚੱਕਣਾ ਤਾਂ ਇਹਨੂੰ।
ਚਲੋ। ਇਹਨੂੰ ਸੁੱਟ ਦੇ ਇਹਨੂੰ।
ਪਿੱਛੇ?
ਹਾਂ।
ਪਿੱਛੇ ਟਾਇਰ ਟੂਰ ਮਗਰ ਹੀ ਰਹਿ ਜਾਣੇ। ਪਿੰਨ ਹੈਗੀ ਇੱਥੇ?
ਨਹੀਂ, ਪਿੰਨ ਨਹੀਂ ਹੈਗੀ।
ਪਿੰਨ ਨਹੀਂ ਹੈਗੀ?
ਨਾ। ਉਹ ਕੋਈ ਨਹੀਂ, ਇਹ ਨਿਕਲ ਜਾਏਗਾ, ਕੋਈ ਗੱਲ ਹੀ ਨਹੀਂ।
ਕੋਈ ਚੱਕਰ ਨਹੀਂ, ਸੰਗਲੀ ਲੱਗੀ ਇਹਨੂੰ।
ਹਾਂ।
ਬੈਕ ਕਰਦਾ, ਕਿੱਲੀ ਛੱਡ ਦੀਂ ਓਨੀ ਕੁ।
ਕਿੱਲੀ ਕੱਢ ਦਾਂ? ਥੋੜਾ ਸਾ ਗਾਂਹ ਜਾਣਾ।
ਹੋਰ ਕੱਢ।
ਓਕੇ।
ਇੱਕ ਹੋਰ ਛੱਡ। ਉਹ ਮਗਰਲੀ ਚ ਜਾਣ ਦੇ।
ਚੱਲ।
ਚੱਲ ਆ ਜਾ। ਲੀਹ ਹੈ ਨਾ, ਪੱਕੀ ਹੋਈ ਲੀਹ, ਤਾਂ ਨਹੀਂ ਵਗਣ ਡਈ।
ਹਾਂ।
ਦੂਜੇ ਚ ਕੋਈ ਪਤਾ ਨਹੀਂ ਲੱਗਣ ਡਿਆ।
ਲਓ ਜੀ ਮਿੱਤਰੋ, ਚੱਲਦਾ ਪਿਆ ਆਪਣਾ Swaraj ਹੈ। Swaraj ਦਾ ਸਵਾਦ ਵੱਖਰਾ ਹੀ ਬਈ ਚਲਾਉਣ ਦਾ। ਜਗਨ ਭਰਾ ਆਪਣਾ ਵਾਹ ਰਿਹਾ ਟਰੈਕਟਰ। ਲਓ ਜੀ ਮਿੱਤਰੋ, ਵਾਹ ਕੇ ਆਪਾਂ ਚੱਲ ਜਾਂਗੇ ਟਾਈਮ ਨਾਲ, ਕਿਉਂਕਿ ਅੱਜ ਲੋਹੜੀ ਦਾ ਦਿਨ ਆ, ਸੋ ਟਾਈਮ ਨਾਲ ਚੱਲ ਜਾਂਗੇ ਘਰੇ। ਜਾਂ 2 ਕੁ ਕਿੱਲੇ ਆਪਣੀ ਵਾਹਗੀ ਜਗ੍ਹਾ, ਸੋ 2 ਕਿੱਲੇ ਰਹਿ ਗਈ ਜਗ੍ਹਾ, ਟੋਟਲ 4 ਕਿੱਲੇ ਜਗ੍ਹਾ ਵਾ, ਸੋ ਵਾਹ ਜਾਣੀ ਟਾਈਮ ਨਾਲ ਹੀ। ਸੋ ਚੱਲਾਂਗੇ ਮਿੱਤਰੋ ਅੱਜ। ਹੈਪੀ ਲੋਹੜੀ ਸਾਰਿਆਂ ਨੂੰ। ਆਉਂਦੇ ਆਉਂਦੇ ਪਤਾ ਨਹੀਂ ਲੱਗਦਾ ਕਿੱਧਰ ਨੂੰ ਰੱਖਣਾ, ਨਾਲ ਹੀ ਆਉਂਦੇ ਰੈਲ ਦੇ। ਆਏ ਹਾਏ, ਉਹ ਗੜਗੂੰਜਾ ਪਾਈ ਆਉਂਦਾ ਆਪਣਾ ਝੋਟਾ। ਲਓ ਜੀ ਮਿੱਤਰੋ, ਤਵੀਆਂ ਬਹੁਤ ਤਿੱਖੀਆਂ, ਸਭ ਕੁਛ ਹੀ ਕੁਤਰੀ ਫਿਰਨ ਡੀਆਂ ਵਿੱਚ ਹੀ। ਲਓ ਜੀ ਮਿੱਤਰੋ, ਕੰਮ ਕੁਮ ਆਪਣਾ ਨਿਬੇੜ ਕੇ ਸਾਰਾ ਪੈਲੀ ਦਾ, ਸੋ ਚੱਲਾਂਗੇ ਆਪਾਂ ਮਿੱਤਰੋ ਅਜਨਾਲੇ। ਸੋ ਆਪਾਂ ਆਪਣੇ Swaraj ਨੂੰ ਫਾਰਮ ਟਰੈਕ ਵਾਲੇ ਇਸ਼ਾਰੇ ਲਿਆ ਕੇ ਪਾਵਾਂਗੇ ਕਿਸ ਦਿਨ। ਸੋ ਪੈਲੀ ਤੋਂ ਵਿਹਲੇ ਹੋ ਲਈਏ, ਕੱਢ ਕੇ ਟਾਈਮ ਚੱਲਾਂਗੇ, ਸੋ ਇਸ਼ਾਰੇ ਲੈ ਕੇ ਆਵਾਂਗੇ Swaraj ਦੇ, ਫਾਰਮ ਟਰੈਕ ਵਾਲੇ ਪਾਵਾਂਗੇ, ਸੋਹਣੇ ਲੱਗਦੇ ਇਹਨੂੰ। ਤੇ ਫਿਰ ਆਪਾਂ ਮਿਊਜ਼ਿਕ ਸਿਸਟਮ, ਫਾਈਬਰ ਵਗੈਰਾ ਸਾਰਾ ਕੁਝ ਕੱਸ ਦਾਂਗੇ, ਕਿਉਂਕਿ ਗੰਨੇ ਦਾ ਆਪਣਾ ਹੁਣ ਨਿਬੜ ਗਿਆ ਕੰਮ।
ਬਸ ਪੈਲੀ ਤੇ ਰਹਿ ਗਿਆ, ਪੈਲੀਆਂ ਪੂਲੀਆਂ ਵਗ ਗਈਆਂ ਤਾਂ ਸਭ ਕੁਝ ਓਕੇ ਕਰ ਦਾਂਗੇ ਇਹਦਾ ਬਿਲਕੁਲ। ਲਓ ਜੀ ਮਿੱਤਰੋ, ਬਾਪੂ ਆ ਗਿਆ ਪਿੰਡੋਂ ਚਾਹ ਚੂ ਲੈ ਕੇ। ਉਹ ਬਾਪੂ ਲਾ ਰਿਹਾ ਗੇੜੇ ਟਰੈਕਟਰ ਦੇ। ਲੈ ਵੀ ਮੈਂ ਤੇ ਜਗਨ ਓਨਾ ਚਿਰ ਬਈ ਚਾਹ ਪੀ ਲੈਂਦੇ ਹੈਂ। ਚਾਹ ਆ ਗਈ ਪਿੰਡੋਂ ਆਪਣੀ। ਚਾਹ ਨਾਲ ਕੁਝ ਆਇਆ ਵੀ?
ਹਾਂ।
ਵੇਖ ਖੋਲ ਕੇ ਕੀ ਆ, ਮੇਰੇ ਹਿਸਾਬ ਨਾਲ ਤੇ ਰਸ ਨੇ। ਲੈ ਵੀ ਰਸ ਆ ਗਏ ਮਿੱਤਰੋ ਚਾਹ ਨਾਲ।
ਚੈੱਕ ਕਰ। ਇਹ ਲੁਕਾਈ ਹੈ ਵਿੱਚ।
ਹਾਂ, ਤੂੜੀ ਪਾਈ ਹੋਣੀ ਝੋਲੀ 'ਚ।
ਹਾਂ।
ਠੀਕ ਆ, ਠੰਡੀ ਨਹੀਂ ਹੁੰਦੀ ਇਹ ਨਾ। ਖੋਲ ਵੀ ਰਸ। ਲੈ ਵੀ ਬਾਪੂ ਕਹਿੰਦਾ ਚਾਹ ਪੀਓ ਤੁਸੀਂ ਓਨਾ ਚਿਰ। ਆਵਾਜ਼ ਆ ਰਹੀ ਆਪਣੇ Swaraj ਦੀ, ਹੈ। ਪੜਾਕੇ ਪਾਈ ਜਾ ਰਿਹਾ ਪੂਰੇ।
ਹਾਂ।
ਲੈ ਵੀ ਛਕਦੇ ਆਪਾਂ ਰਸ ਰੂਸ ਚਾਹ ਨਾਲ ਓਨਾ ਚਿਰ। ਆ ਜੇ ਮਿੱਤਰੋ, ਠੰਡ 'ਚ ਦੇਸੀ ਜੁਗਾੜ ਹੈ, ਫਾਰਮਰ ਲਾਈਫ। ਇੱਕ ਆਪਣੀ ਸਕੂਟੀ ਬੜਾ ਸਾਥ ਦਿੰਦੀ ਯਾਰ। ਰਾਤ ਨੂੰ ਚਾਰਜ ਕਰ ਲਈਦੀ, ਸਾਰੀ ਦਿਹਾੜੀ ਮਿੱਤਰੋ ਲੋੜ ਨਹੀਂ ਪੈਂਦੀ ਮੋਟਰਸਾਈਕਲ ਦੀ, ਜਿੱਧਰ ਨੂੰ ਮਰਜ਼ੀ ਲਈ ਫਿਰੀਦੀ। ਬਹੁਤ ਜ਼ਿਆਦਾ ਤੇਲ ਬਚਾਤਾ ਇਹਨੇ, ਵਧੀਆ ਚੀਜ਼ ਆ। ਬਾਪੂ ਕੱਢੀ ਜਾ ਰਿਹਾ ਵੱਟ ਹੈ। ਛਕ ਕੇ ਮਿੱਤਰੋ ਰਸ, ਵਾਹੁੰਦੇ ਫਿਰ ਟਰੈਕਟਰ ਆਪਾਂ, ਮੈਂ ਤੇ ਜਗਨ। ਲਓ ਜੀ ਮਿੱਤਰੋ, ਪੈਲੀ ਵਾਹ ਗਈ ਆਪਣੀ। ਉਹ ਰਹਿ ਗਏ ਤਿੰਨ ਚਾਰ ਚੱਕਰ ਰਹਿ ਗਏ ਬਸ, ਵਾਹ ਗਈ ਆਪਣੀ ਪੈਲੀ ਸਾਰੀ, 4 ਕਿੱਲੇ ਇੱਧਰ ਨੂੰ, ਉਹ ਦੂਰ ਦੂਰ ਲੱਗ ਗਈ। ਲਓ ਜੀ ਮਿੱਤਰੋ, ਚਾਰ ਕੁ ਚੱਕਰ ਰਹਿ ਗਏ, ਫਿਰ ਆਪਾਂ ਕਰਦੇ ਤਵੀਆਂ ਇਕੱਠੀਆਂ, ਸੋ ਚੱਲਦੇ ਫਿਰ। ਉਹ ਮਿਲਦੇ ਤੁਹਾਨੂੰ। ਉੜਦੀ ਆ।
ਟਾਇਰ ਸੁੱਟ ਲਾ ਥੱਲੇ ਪਹਿਲਾਂ ਟਾਇਰ, ਬਾਅਦ ਚ ਡਿੱਗਣੇ ਨਹੀਂ, ਬਾਲਾ ਗਾਂਹ ਚੱਲ ਜਾਣਾ। ਸੁੱਟ ਦੇ। ਲਓ ਜੀ ਮਿੱਤਰੋ, ਜਗ੍ਹਾ ਆਪਣੀ ਹੋ ਗਈ ਕੰਪਲੀਟ। ਕਰਦੇ ਤਵੇ ਇਕੱਠੇ। ਕਿੱਲੀ ਪਾ ਦੇ। ਇਸ ਤੋਂ ਅੱਗੇ ਕੋਈ ਹੈਗੀ ਹੋਰ ਕਿੱਲੀ? ਉਹ 'ਚ ਪਾਈਏ। ਉਹ ਵਾਹਵਾ ਗੈਪ ਸੀ ਨਾ, ਜੋੜ ਕੇ ਪਾਈਏ, ਜੋੜ ਕੇ। ਹੋ ਜਾ ਇੱਕ ਮਿੰਟ। ਬਾਲਾ ਖਿੱਚਾਂ ਪਿੱਛੋਂ ਬਾਲਾ, ਬਾਲਾ। ਚੱਲ ਇੱਥੇ ਰਹਿਣ ਦੇ। ਚੱਲ ਕਰ ਟਾਇਰ ਇਕੱਠੇ। ਭਾਰ ਪਾ ਕੇ ਰੱਖ। ਟਰੈਕਟਰ ਸਿੱਧਾ ਕਰ ਲਈਏ, ਰੁਕ ਜਾ। ਨਹੀਂ। ਆ ਭਾਰ ਖਿੱਚ, ਖਿੱਚ ਜੋਰੀ। ਚੁੱਕ ਕੇ ਨਹੀਂ ਪੈਣੇ। ਚੱਲ ਰੁਕ ਜਾ। ਆੜ ਚ ਸੁੱਟ ਦੇ ਇਹਨੂੰ। ਆ ਲੈ ਹੜ। ਆ ਲਓ ਜੀ। ਹੋ ਗਿਆ ਇਕੱਠੇ ਕੇ। ਆਹੋ, ਲਓ ਜੀ ਮਿੱਤਰੋ, ਤਵੇ ਇਕੱਠੇ ਬਹੁਤ ਔਖੇ ਹੁੰਦੇ ਪਏ ਸੀ, ਪਰ ਹੋ ਗਏ ਸੌਖੇ ਆ, ਆੜ 'ਚ ਸੁੱਟਿਆ।
ਥੋੜਾ ਹੈਗਾ, ਗੰਨੇ ਲੈ ਜੀ।
ਆਹੋ, ਲੈ ਨੇ।
ਉਹ ਕਿੱਥੇ ਆਵਾਂਗੇ ਘਰੇ
ਵੇਖ ਲੈਨੇ।
ਠੰਡ ਬਹੁਤ ਹੈਗਾ।